ਤੁਹਾਡੇ ਸਿਰ ਤੇ ਆ ਗਈਆਂ ਨੇ।
ਸਭ ਤੋਂ ਪਹਿਲੇ ਮੈਂ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਜੀ ਦਾ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਆਪਣਾ ਵਾਅਦਾ ਨਿਭਾਇਆ ਹੈ। ਤੁਸੀਂ ਦੇਖਿਆ ਹੋਣਾ, ਆਮ ਤੌਰ ਤੇ ਪੋਲੀਟੀਕਲ ਪਾਰਟੀਆਂ ਵਾਅਦੇ ਤੇ ਕਰਦੀਆਂ ਪਰ ਨਿਭਾਉਂਦੀਆਂ ਨਹੀਂ ਹੈਗੀਆਂ, ਪਰ ਆਮ ਆਦਮੀ ਪਾਰਟੀ ਦੀ ਖਾਸੀਅਤ ਹੈ ਕਿ ਜੋ ਵਾਅਦਾ ਕਰਦੀ ਹੈ, ਨਿਭਾਉਂਦੀ ਹੈ। ਇਹ ਤੁਹਾਡੇ ਸਾਹਮਣੇ ਇੱਕ ਮਿਸਾਲ ਹਾਂ ਮੈਂ ਕਿ ਮਾਨ ਸਾਹਿਬ ਨੇ, ਮੁੱਖ ਮੰਤਰੀ ਪੰਜਾਬ ਜੀ ਨੇ ਇਲੈਕਸ਼ਨ ਦੇ ਵਿੱਚ ਕਿਹਾ ਸੀ, ਤੁਸੀਂ ਭਗਤ ਜੀ ਨੂੰ ਜਿਤਾਓ ਤੇ ਉਹ ਉਹਨਾਂ ਨੂੰ ਐਮਐਲਏ ਤੋਂ ਮੰਤਰੀ ਬਣਾਉਣਗੇ। ਅੱਜ ਉਹਨਾਂ ਆਪਣਾ ਵਾਅਦਾ ਪੂਰਾ ਕਰ ਦੱਸਿਆ ਹੈ। ਸੋ ਬਾਕੀਆਂ ਪਾਰਟੀਆਂ ਵਾਸਤੇ ਇੱਕ ਸਿੱਖਿਆ ਹੈ ਕਿ ਜਿਹੜਾ ਵੀ ਵਾਅਦਾ ਕਰੋ ਪੰਜਾਬ ਦੀ ਜਨਤਾ ਨਾਲ, ਉਹਨੂੰ ਪੂਰਾ ਕਰਨਾ ਚਾਹੀਦਾ ਹੈ। ਸੋ ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਉਹਨਾਂ ਨੇ ਜੋ ਵੀ ਮੈਨੂੰ ਮੇਰੇ ਉੱਪਰ ਜ਼ਿੰਮੇਵਾਰੀ ਲਗਾਈ ਹੈ, ਕਿਉਂਕਿ ਇਹ ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੁੰਦਾ ਹੈ ਕਿਸ ਮਿਨਿਸਟਰ ਨੂੰ ਕੀ ਡਿਪਾਰਟਮੈਂਟ ਦੇਣਾ ਹੈ। ਸੋ ਮੈਂ ਜੋ ਵੀ ਮੇਰੇ ਉੱਪਰ ਜ਼ਿੰਮੇਵਾਰੀ ਮਾਨ ਸਾਹਿਬ ਨੇ ਪਾਈ ਹੈ, ਮੈਂ ਬਖੂਬੀ ਨਿਭਾਵਾਂਗਾ ਔਰ ਮੇਰਾ ਪ੍ਰਯਾਸ ਹੋਵੇਗਾ ਕਿ ਪੰਜਾਬ ਦੀ ਜਨਤਾ ਦੀ ਬਿਹਤਰੀ ਲਈ ਹਰ ਕੰਮ ਕੀਤਾ ਜਾਵੇ ਔਰ ਹਰ ਕੋਸ਼ਿਸ਼ ਕੀਤੀ ਜਾਏ। ਇਹ ਮੈਂ ਤੁਹਾਨੂੰ ਵਾਅਦਾ ਕਰਦਾ ਹਾਂ।
ਭਗਤ ਜੀ, ਟੇਕਿੰਗ ਚਾਰਜ ਆਫ ਆਫਿਸ, ਯਾਨੀ ਅੱਜ ਦਾ ਸਬਜੈਕਟ ਤੁਹਾਡਾ ਲੱਗਿਆ ਔਰ ਉਸ ਤੋਂ ਬਾਅਦ ਤੁਰੰਤ ਅਧਿਕਾਰੀਆਂ ਨਾਲ ਮੀਟਿੰਗ, ਅੱਜ ਤੋਂ ਹੀ ਕੰਮਕਾਜ ਸ਼ੁਰੂ ਹੋਣ ਜਾ ਰਿਹਾ ਹੈ। ਕਿਸ ਤਰ੍ਹਾਂ ਦੇਖਦੇ ਹੋ ਇਸ ਵੱਡੀ ਜ਼ਿੰਮੇਵਾਰੀ ਨੂੰ?
ਬਿਲਕੁਲ, ਕਿਉਂਕਿ ਸਾਡਾ ਇੱਕ ਆਮ ਆਦਮੀ ਪਾਰਟੀ ਜੋ ਆਮ ਲੋਕਾਂ ਦੀ ਪਾਰਟੀ ਹੈ, ਆਮ ਲੋਕਾਂ ਵਾਸਤੇ ਪਾਰਟੀ ਹੈ, for the betterment of the common man. ਸੋ ਮੈਂ ਅੱਜ ਹੀ ਚਾਰਜ ਲਿਆ ਹੈ ਔਰ ਅੱਜ ਹੀ ਮੇਰੇ ਨਾਲ ਮੇਰੇ ਮੰਤਰੀ ਸਾਹਿਬਾਨ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲੇ ਤਾਂ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਐਮਐਲਏ ਸਾਹਿਬਾਨ ਨੇ, ਮਿਨਿਸਟਰ ਸਾਹਿਬਾਨ ਨੇ, ਇਲੈਕਟ ਚੇਅਰਮੈਨ ਸਾਹਿਬਾਨ ਨੇ, ਹਲਕਾ ਇੰਚਾਰਜ ਨੇ ਜਾ ਕੇ ਇਲੈਕਸ਼ਨ ਦੇ ਵਿੱਚ ਘਰ ਘਰ ਜਾ ਕੇ ਮੇਰੇ ਵਾਸਤੇ ਵੋਟ ਮੰਗੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਅਹਿਸਾਨਮੰਦ ਹਾਂ ਔਰ ਉਹਨਾਂ ਦੇ ਸਹਿਯੋਗ ਨਾਲ ਜਿਹੜੇ ਮੇਰੇ ਤੋਂ ਸੀਨੀਅਰ ਮਿਨਿਸਟਰ ਸਾਰੇ ਹੈਗੇ ਨੇ, ਉੜੀਆ ਸਾਹਿਬ ਨੇ, ਡਾਕਟਰ ਸਾਹਿਬ ਆਏ ਨੇ, ਹੋਰ ਸੋਹਨ ਸਾਹਿਬ, ਜਿੰਨੇ ਵੀ ਸੀਨੀਅਰ ਮਿਨਿਸਟਰ ਹੈਗੇ ਨੇ, ਉਹਨਾਂ ਦੀ ਮੈਂ ਰਹਿਨੁਮਾਈ ਹੇਠ ਉਹਨਾਂ ਕੋਲ ਸਲਾਹ ਲੈ ਕੇ ਵਿਦ there cooperation ਕੰਮ ਕਰਾਂਗਾ ਔਰ ਮੈਨੂੰ ਪੂਰਾ ਯਕੀਨ ਹੈ ਕਿ ਸਾਰੇ ਹੀ ਮਿਨਿਸਟਰ ਜੋ ਹਨ, ਮੈਨੂੰ ਪੂਰਾ ਸਹਿਯੋਗ ਦੇਣਗੇ।
ਤੁਹਾਡੀ ਪ੍ਰਾਇਓਰਟੀ ਕਿਆ ਰਹੇਗੀ ਜੀ?
ਪ੍ਰਾਇਓਰਟੀ ਹੈ ਕਿ ਪੰਜਾਬ ਦੀ ਜਨਤਾ ਦੀ ਬਿਹਤਰੀ ਲਈ ਜੋ ਵੀ ਕੰਮ ਹੋਏਗਾ, ਉਹ ਬੇਸਿਕਲੀ ਜੋ ਹੈ ਬੇਸਿਕ ਨੀਡ ਜਿਹੜੀਆਂ ਹੈਗੀਆਂ ਨੇ ਸਾਡੇ ਜਨਤਾ ਦੀਆਂ, ਉਹ ਪੂਰੀਆਂ ਕੀਤੀਆਂ ਜਾਣਗੀਆਂ। ਸਭ ਤੋਂ ਪਹਿਲੇ ਉਹਨਾਂ ਨੂੰ ਪੂਰਾ ਕੀਤਾ ਜਾਏਗਾ।
ਠੀਕ ਹੈ।